ਇੱਕ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਤੁਹਾਨੂੰ ਜੋੜਨਾ ਚਾਹਾਂਗੇ। ਗੈਂਗਸਟਰਾਂ ਤੱਕ ਪੁਲਿਸ ਕਿਵੇਂ ਪਹੁੰਚੀ ਸੀ, ਕੀ ਦਰਅਸਲ ਪੂਰਾ ਮਾਮਲਾ ਰਿਹਾ ਹੈ, ਦੱਸਣਾ ਚਾਹਾਂਗੇ। ਜਿਸ ਤਰ੍ਹਾਂ ਕਿ ਬੀਤੇ ਦਿਨੀ ਦੋ ਗੈਂਗਸਟਰਾਂ ਨੂੰ ਢੇਰ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਵੱਲੋਂ। ਪੰਜਾਬ ਪੁਲਿਸ ਨੇ ਮੰਨੂ ਕੁੱਸਾ ਤੇ ਜਗਰੂਪ ਰੂਪਾ ਨੂੰ ਜਿਹੜਾ encounter ਦੇ ਵਿੱਚ ਮਾਰ ਦਿੱਤਾ ਗਿਆ ਹੈ। ਪੰਜ ਸ਼ੂਟਰ ਜਿਹੜੇ ਨੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਜਿਸ ਤਰ੍ਹਾਂ ਕਿ ਪ੍ਰਿਆਵਰਤ ਫੌਜੀ, ਅੰਕਿਤ ਸਿਰਸਾ ਤੇ ਕਸ਼ਿਸ਼ ਨਾਮ ਦਾ ਵਿਅਕਤੀ ਜੋ ਕਿ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੇ ਕੋਲ ਨੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਕਿ ਜਿਹੜੇ ਨੇ ਮੰਨੂ ਕੁੱਸਾ ਤੇ ਜਗਰੂਪ ਰੂਪਾ ਪੁਲਿਸ ਦੇ ਹੱਥੋਂ ਮਾਰੇ ਜਾ ਚੁੱਕੇ ਨੇ। ਫਿਲਹਾਲ ਇਹਨਾਂ ਦੋਨਾਂ ਦੇ ਪਲੈਨਿੰਗ ਕੀ ਸੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪਿੰਡ ਭਕਨਾ ਦੇ ਵਿੱਚ, ਜਿੱਥੇ ਕਿ ਸਿੱਧੂ ਮੂਸੇਵਾਲੇ ਦੇ ਦੋ ਕਾਤਲ ਇਹ ਗੈਂਗਸਟਰ ਜਿਹੜੇ ਨੇ ਮਾਰੇ ਗਏ ਨੇ। ਇਹਨਾਂ ਦਾ ਸੁਰਾਖ ਦਰਅਸਲ ਬਹੁਤ ਹੀ ਮੁਸ਼ਕਲ ਦੇ ਨਾਲ ਮਿਲਿਆ ਸੀ। 21 ਜੂਨ ਨੂੰ ਇੱਕ CCTV photo ਜਿਹੜੀ ਹੈ ਸਮਾਲਸਰ ਪਿੰਡ ਦੇ ਵਿੱਚ ਮਿਲਦੀ ਹੈ ਤੇ ਦੋਨੋਂ ਗੈਂਗਸਟਰ ਜਿਹੜੇ ਨੇ ਉੱਥੋਂ ਜਾ ਰਹੇ ਨੇ, ਇੱਕ ਚੋਰੀ ਦੀ ਬਾਈਕ ਜਿਹੜੀ ਹੈ ਉਹਦੇ ਤੇ ਜਾ ਰਹੇ ਹੁੰਦੇ ਨੇ। ਉਸ ਤੋਂ ਬਾਅਦ CCTV ਦੀ ਪੈੜ ਨੱਪਦੀ ਹੋਈ ਪੁਲਿਸ ਜਿਹੜੀ ਹੈ ਗੁਲਾਲੀਪੁਰ ਦੇ ਵਿੱਚ ਪਹੁੰਚਦੀ ਹੈ। ਗੁਲਾਲੀਪੁਰ ਦੇ ਵਿੱਚ ਇਹਨਾਂ ਦੋ ਗੈਂਗਸਟਰਾਂ ਨੂੰ ਲੁਕਾ ਕੇ ਰੱਖਿਆ ਸੀ। ਹਰਿੰਦਰ ਰਿੰਦਾ ਜੋ ਕਿ ਇੱਕ ਗੈਂਗਸਟਰ ਹੈ, ਲਾਹੌਰ ਦੇ ਵਿੱਚ ਹੈ ਤੇ ਪਾਕਿਸਤਾਨ ਦੇ ਵਿੱਚ ਉਹ ਬੈਠਾ ਹੋਇਆ ਹੈ, ਉੱਥੇ ਵੀ ਬੈਠ ਕੇ ਉਹ ਕਾਫੀ ਕਾਂਡ ਜਿਹੜੇ ਕਰ ਚੁੱਕਿਆ ਹੈ। ਫਿਲਹਾਲ ਉੱਥੇ ਭੱਜਣ ਦੀ ਫਿਰਾਕ ਦੇ ਵਿੱਚ ਸੀ ਇਹ ਲੋਕ। ਉੱਥੇ ਜਾ ਕੇ ਇਹਨਾਂ ਲੋਕਾਂ ਨੇ ਆਪਣਾ ਕਾਰੋਬਾਰ ਜਿਹੜਾ ਸੀ ਦੁਬਾਰਾ ਤੋਂ ਸ਼ੁਰੂ ਕਰਨਾ ਸੀ। ਫਿਲਹਾਲ ਤੁਹਾਨੂੰ ਦੱਸਣਾ ਚਾਹਾਂਗੇ ਕਿ ਹਰਿੰਦਰ ਰਿੰਦਾ ਦੇ ਕੋਲ ਭੱਜਣ ਦੀ ਤਿਆਰੀ ਸੀ ਇਹਨਾਂ ਦੋਨੇ ਗੈਂਗਸਟਰਾਂ ਦੀ, ਪਰ ਫਿਲਹਾਲ ਪੁਲਿਸ ਨੂੰ ਸੂਹ ਮਿਲੀ, ਉੱਥੇ ਜਾ ਕੇ ਹੁਸ਼ਿਆਰ ਨਗਰ ਦੇ ਵਿੱਚ ਪਿੰਡ ਭਕਨਾ ਦੇ ਵਿੱਚ ਇਹਨਾਂ ਨੂੰ ਢੇਰ ਕੀਤਾ ਗਿਆ ਹੈ। ਤੇ ਜਦੋਂ ਪੁਲਿਸ ਨੇ ਜਾ ਕੇ ਘੇਰਾਬੰਦੀ ਕੀਤੀ, ਦਰਅਸਲ ਉਸ ਤੋਂ ਪਹਿਲਾਂ ਪੁਲਿਸ ਨੇ ਪੂਰੀ ਯੋਜਨਾ ਦੇ ਤਹਿਤ ਇੱਕ ਗੱਲ ਕੀਤੀ ਸੀ। ਪੁਲਿਸ ਨੇ ਆਪਣੇ ਵੱਲੋਂ ਕੋਸ਼ਿਸ਼ ਜਿਹੜੀ ਹੈ ਇਹ ਕੀਤੀ ਹੋਈ ਸੀ ਕਿ ਆਸ-ਪਾਸ ਦੇ ਇਲਾਕੇ ਜਿਹੜੇ ਨੇ ਉਹਨਾਂ ਨੂੰ ਖਾਲੀ ਕਰਵਾ ਲਿਆ ਜਾਏ ਤੇ ਪੁਲਿਸ ਨੇ ਜਿਹੜੇ ਆਸ-ਪਾਸ ਦੇ ਲੋਕ ਸੀ ਉਹਨਾਂ ਨੂੰ ਸਿਵਲ ਵਰਦੀਆਂ ਵਿੱਚ ਜਾ ਕੇ ਉਹਨਾਂ ਨੂੰ ਕਿਹਾ ਸੀ ਕਿ ਘਰ ਖਾਲੀ ਕਰ ਦਿਓ। ਦਰਅਸਲ ਲੋਕਾਂ ਨੇ ਪੂਰਾ ਸਾਥ ਦਿੱਤਾ ਤੇ ਲੋਕਾਂ ਨੇ ਘਰ ਜਿਹੜੇ ਸੀ ਆਪਣੀ ਮਰਜ਼ੀ ਦੇ ਨਾਲ ਖਾਲੀ ਕਰ ਦਿੱਤੇ ਸੀ। ਦਰਅਸਲ ਉਹ ਘਰ ਜਿਹੜੇ ਸੀ ਖਾਲੀ ਕਰਨ ਤੋਂ ਬਾਅਦ ਪੁਲਿਸ ਨੇ ਫਿਰ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਪੁਲਿਸ ਨੇ ਆਪੋ ਆਪਣੀ ਤਿਆਰੀ ਦੇ ਨਾਲ ਉਸ ਘਰ ਨੂੰ ਘੇਰਾ ਪਾ ਲਿਆ ਜਿੱਥੇ ਕਿ ਇਹ ਦੋਨੇ ਗੈਂਗਸਟਰ ਲੁਕੇ ਹੋਏ ਸੀ। ਦਰਅਸਲ ਵਾਰਨ ਕੀਤਾ ਗਿਆ ਕਿ ਤੁਸੀਂ ਬਾਹਰ ਆ ਜਾਓ, ਪਰ ਇਹਨਾਂ ਲੋਕਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਤਰ੍ਹਾਂ ਕਿ ਜਵਾਬੀ ਕਾਰਵਾਈ ਦੇ ਵਿੱਚ ਇਹ ਦੋਨੋਂ ਜਿਹੜੇ ਨੇ ਮਾਰੇ ਗਏ ਨੇ। ਇਹਨਾਂ ਦੋਨਾਂ ਦੇ ਉੱਪਰ ਗੋਲੀ ਜਿਹੜੀ ਹੈ ਪੁਲਿਸ ਨੂੰ ਚਲਾਉਣੀ ਪੈ ਗਈ, ਜਿਹਦੇ ਵਿੱਚ AK-47 ਜਿਹੜੀਆਂ ਚੀਜ਼ਾਂ ਨੇ ਕਾਫੀ ਬਰਾਮਦ ਹੋਈਆਂ ਨੇ। ਦੱਸਣਾ ਚਾਹਾਂਗੇ ਕਿ ਕਾਫੀ ਜਿਹੜੇ ਰੌਂਦ ਵੀ ਇਹਨਾਂ ਕੋਲੋਂ ਬਰਾਮਦ ਹੋਏ ਨੇ। ਜਗਰੂਪ ਰੂਪਾ ਮਾਰਿਆ ਗਿਆ ਘਰ ਦੇ ਅੰਦਰ ਹੀ, ਮੰਨੂ ਕੁੱਸਾ ਦੀਵਾਰ ਟੱਪ ਕੇ ਭੱਜਣ ਲੱਗਿਆ ਤੇ ਉਹਦੀ ਗੋਲੀ ਵੱਜਦੀ ਹੈ ਤੇ ਉੱਥੇ ਹੀ ਉਹ ਢੇਰ ਹੋ ਜਾਂਦਾ ਹੈ। ਜਗਰੂਪ ਰੂਪਾ ਤੇ ਮੰਨੂ ਕੁੱਸਾ ਜਿਹੜੇ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ ਨੇ। ਮਾਮਲਾ ਜਿਹੜਾ ਇਹ ਜ਼ਰੂਰ ਤੁਹਾਨੂੰ ਦੱਸਣਾ ਚਾਹਾਂਗੇ ਗੈਂਗਸਟਰਾਂ ਦਾ ਪੁਲਿਸ ਨਾਲ ਮੁਕਾਬਲਾ ਜਿਹੜਾ ਕਾਫੀ ਦੇਰ ਤੱਕ ਚੱਲਿਆ, 4 ਤੋਂ 5 ਘੰਟੇ ਤੱਕ ਮੁਕਾਬਲਾ ਚੱਲਿਆ। Punjab Police ਦੀ AGTF ਦੇ ADGP Pramod ਬਾਨ ਨੇ ਪੁਸ਼ਟੀ ਵੀ ਕੀਤੀ ਹੈ ਕਿ ਕਾਰਵਾਈ ਸਫਲਤਾਪੂਰਵਕ ਸਮਾਪਤ ਹੋਈ ਹੈ, ਕਿਉਂਕਿ ਮੂਸੇਵਾਲੇ ਨੂੰ ਮਾਰਨ ਵਾਲੇ ਮਨਪ੍ਰੀਤ ਮੰਨੂ ਤੇ ਜਗਰੂਪ ਰੂਪਾ ਦੋਨਾਂ ਦੀ ਹੀ ਭਾਰੀ ਗੋਲੀਬਾਰੀ ਦੇ ਵਿੱਚ ਮੌਤ ਹੋ ਚੁੱਕੀ ਹੈ। ਪੁਲਿਸ ਨੇ ਮੌਕੇ ਤੇ ਭਾਰੀ ਗੋਲਾ ਬਰੂਦ ਤੇ AK-47 ਵੀ ਬਰਾਮਦ ਕੀਤੀ ਹੈ ਤੇ ਪੁਲਿਸ ਮੁਕਾਬਲੇ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਵੀ ਸਾਹਮਣੇ ਆਇਆ ਹੈ। ਮੁੱਖ ਮੰਤਰੀ ਮਾਨ ਨੇ ਟਵੀਟ ਕਰਕੇ ਕਿਹਾ ਹੈ ਕਿ ਮੇਰੀ ਸਰਕਾਰ ਵੱਲੋਂ ਗੈਂਗਸਟਰ ਕਲਚਰ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਵਿਰੁੱਧ ਛੇੜੀ ਗਈ ਮੁਹਿੰਮ ਤਹਿਤ ਅੱਜ Punjab police anti gangster task force ਨੂੰ ਵੱਡੀ ਸਫਲਤਾ ਲਈ ਵਧਾਈ ਦਿੰਦਾ ਹਾਂ। ਪੰਜਾਬ ਦੀ ਸ਼ਾਂਤੀ ਅਤੇ ਭਾਈਚਾਰਾ ਹਰ ਕੀਮਤ ਤੇ ਕਾਇਮ ਰੱਖਿਆ ਜਾਵੇਗਾ, ਇਹ ਗੱਲ ਕਹੀ ਗਈ ਹੈ। Punjab Police ਦੀ ਐਂਟੀ ਗੈਂਗਸਟਰ ਟਾਸਕ ਫੋਰਸ ਦੇ ADGP Pramod ਬਾਨ ਨੇ ਕਿਹਾ ਕਿ ਅਸੀਂ ਕੁਝ ਦਿਨ ਤੋਂ ਸਿੱਧੂ ਮੂਸੇਵਾਲਾ ਕਤਲ ਦੇ ਦੋਸ਼ੀਆਂ ਦਾ ਪਿੱਛਾ ਕਰ ਰਹੇ ਸੀ। ਸਾਡੀ ਟਾਸਕ ਫੋਰਸ ਨੇ ਇਸ ਖੇਤਰ ਵਿੱਚ ਕੁਝ ਹਿਲਜੁਲ ਦੇਖੀ। ਗੁਪਤ ਸੂਚਨਾ ਮਿਲਣ ਤੋਂ ਬਾਅਦ ਜਿਹੜਾ ਸੀ ਘਰਾਂ ਨੂੰ ਖਾਲੀ ਕਰਵਾ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਆਪਣੀ ਪੂਰੀ ਯੂਨੀਫਾਰਮ ਦੇ ਵਿੱਚ ਪੂਰੀ ਤਿਆਰੀ ਦੇ ਨਾਲ ਆ ਜਾਂਦੀ ਹੈ। ਕਤਲ ਦੇ ਵਿੱਚ ਇਹ ਦੋ ਲੋਕ ਜਿਹੜੇ ਸ਼ਾਮਲ ਸੀ, ਇਹਨਾਂ ਨੂੰ ਪਕੜਨ ਦੇ ਲਈ ਦੋ ਗੈਂਗਸਟਰ ਜਗਰੂਪ ਰੂਪਾ ਤੇ ਮਨਪ੍ਰੀਤ ਮੰਨੂ ਕੁੱਸਾ ਮੁਕਾਬਲੇ ਵਿੱਚ ਜਿਹੜੇ ਨੇ ਉੱਥੇ ਮਾਰੇ ਜਾਂਦੇ ਨੇ। ਟੀਮ ਨੇ ਗੈਂਗਸਟਰਾਂ ਕੋਲੋਂ ਇੱਕ AK-47 ਤੇ ਇੱਕ ਪਿਸਤੌਲ ਵੀ ਬਰਾਮਦ ਕੀਤਾ ਤੇ AK-47 ਦੇ ਕੁਝ ਰੌਂਦ ਵੀ ਜਿਹੜੇ ਨੇ ਬਰਾਮਦ ਕੀਤੇ ਨੇ। ਗੈਂਗਸਟਰਾਂ ਨੇ AK-47 ਨਾਲ ਪੁਲਿਸ ਤੇ ਫਾਇਰਿੰਗ ਵੀ ਕੀਤੀ ਸੀ। ਦੱਸਣਾ ਚਾਹਾਂਗੇ, ਪੁਲਿਸ ਨੇ 11 ਵਜੇ ਦੇ ਕਰੀਬ ਗੈਂਗਸਟਰਾਂ ਨੂੰ ਘੇਰ ਲਿਆ। ਪਹਿਲੇ 2 ਘੰਟਿਆਂ ਵਿੱਚ ਦੋਵਾਂ ਪਾਸਿਆਂ ਤੋਂ ਭਾਰੀ ਗੋਲਾਬਾਰੀ ਵੀ ਹੋਈ ਸੀ। ਗੈਂਗਸਟਰਾਂ ਨੇ AK-47 ਅਤੇ ਹੋਰ ਹਥਿਆਰਾਂ ਨਾਲ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ। ਪੁਲਿਸ ਅਨੁਸਾਰ ਮੂਸੇਵਾਲੇ ਦੇ ਕਤਲ ਵਿੱਚ ਵਰਤਿਆ ਗਿਆ ਹਥਿਆਰ ਇਹਨਾਂ ਗੈਂਗਸਟਰਾਂ ਕੋਲ ਮਿਲਿਆ ਏ। ਉਹਨਾਂ ਨੇ ਇਹ ਵੀ ਦੱਸਿਆ, ਹਥਿਆਰਾਂ ਨਾਲ ਪੁਲਿਸ ਤੇ ਹਮਲਾ ਕਰਦੇ ਰਹੇ ਤੇ ਦਰਅਸਲ ਬਾਅਦ ਵਿੱਚ ਇਹ ਲੋਕ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਜਿਵੇਂ ਕਿ ਕੁਝ ਹੋਰ ਗੱਲਾਂ ਵੀ ਨੇ ਜੋ ਇਸ ਕੇਸ ਦੇ ਵਿੱਚ ਸਾਹਮਣੇ ਆ ਰਹੀਆਂ ਨੇ। ਲਾਸ਼ ਦੇ ਲਈ ਜਿਵੇਂ ਕਿ ਜਗਰੂਪ ਰੂਪਾ ਦੇ ਪਰਿਵਾਰ ਨੇ ਮਨਾ ਕਰ ਦਿੱਤਾ ਸੀ, ਮੰਨੂ ਕੁੱਸਾ ਦੇ ਪਰਿਵਾਰ ਨੇ ਲਾਸ਼ ਜ਼ਰੂਰ ਮੰਗੀ ਸੀ, ਪਰ ਪ੍ਰਸ਼ਾਸਨ ਦੇ ਵੱਲੋਂ ਹੀ ਉਹਨਾਂ ਦਾ ਸੰਸਕਾਰ ਕੀਤਾ ਗਿਆ ਏ। ਪੂਰੀ ਦੇਖ ਰੇਖ ਦੇ ਹੇਠ ਉਹਨਾਂ ਦਾ ਦੋਨਾਂ ਦਾ ਸੰਸਕਾਰ ਕੀਤਾ ਗਿਆ ਹੈ ਤੇ ਸਾਰਿਆਂ ਨੂੰ ਪੂਰੇ ਜਿਵੇਂ ਕਿ ਰੀਤੀ ਰਿਵਾਜ ਹੁੰਦੇ ਨੇ, ਉਹਨਾਂ ਸਾਰਿਆਂ ਨੂੰ ਇਸੇ ਤਰ੍ਹਾਂ ਜ਼ਰੂਰ ਲਾਇਆ ਗਿਆ ਹੈ। ਦਰਅਸਲ ਇਹਨਾਂ ਐਨਕਾਊਂਟਰ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੇ ਆਪਣੀ ਵੀ ਜਿਹੜੀ ਹੈ ਜ਼ਰੂਰ ਸੁਰੱਖਿਅਤ ਕੀਤੀ ਹੈ, ਆਪੋ ਆਪਣੀ ਕਾਰਵਾਈ ਵੀ ਜਿਹੜੀ ਹੈ ਸਾਹਮਣੇ ਰੱਖੀ ਹੈ। ਦਰਅਸਲ ਕਿਹਾ ਗਿਆ ਹੈ ਕਿ ਸਿੱਧੂ ਮੂਸੇਵਾਲੇ ਦੇ ਕਤਲ ਕੇਸ ਦੇ ਵਾਂਗ ਇਹਨਾਂ ਲੋਕਾਂ ਦਾ encounter ਕੀਤਾ ਗਿਆ ਤੇ ਸਰਕਾਰ ਨੂੰ ਲੋਕ ਰੱਜ ਕੇ ਸ਼ਾਬਾਸ਼ੀ ਵੀ ਦੇ ਰਹੇ ਨੇ। ਗੈਂਗਸਟਰ ਜਗਰੂਪ ਰੂਪਾ ਦੇ ਬਾਰੇ ਤੁਹਾਨੂੰ ਦੱਸਣਾ ਚਾਹਾਂਗੇ, ਜ਼ਰੂਰ ਗੱਲ ਕਰ ਲੈਂਦੇ ਹਾਂ। ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਦਾ ਮੁੱਖ ਦੋਸ਼ੀ ਜਿਹੜਾ ਏ ਜਗਰੂਪ ਰੂਪਾ, ਜਗਰੂਪ ਰੂਪਾ ਦੇ ਬਾਰੇ ਜਦੋਂ ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਪੁੱਛਿਆ ਗਿਆ ਤਾਂ ਜਗਰੂਪ ਰੂਪਾ ਦੇ ਪਿਤਾ ਨੇ ਉਸਦੇ encounter ਦਾ ਕੋਈ ਦੁੱਖ ਨਹੀਂ ਮਨਾਇਆ। ਉਹ ਜਗਰੂਪ ਰੂਪਾ ਦੀਆਂ ਕਰਤੂਤਾਂ ਤੋਂ ਕਾਫੀ ਖਫਾ ਨਜ਼ਰ ਆਇਆ। ਜਗਰੂਪ ਰੂਪਾ ਦੇ ਪਿਤਾ ਬਲਜਿੰਦਰ ਸਿੰਘ ਦੀਆਂ ਅੱਖਾਂ ਵਿੱਚ ਪੁੱਤ ਦੀ ਮੌਤ ਤੇ ਇੱਕ ਵੀ ਹੰਝੂ ਨਹੀਂ ਆਇਆ ਏ। ਰੂਪਾ ਦੇ ਪਿਤਾ ਬਲਜਿੰਦਰ ਸਿੰਘ ਨੇ ਜਿਹੜੇ ਕਿ 55 ਸਾਲ ਦੀ ਜਿਨ੍ਹਾਂ ਦੀ ਉਮਰ ਹੈ, ਉਹਨਾਂ ਨੇ ਕਿਹਾ, ਬੁਰੇ ਕੰਮ ਦਾ ਬੁਰਾ ਹੀ ਨਤੀਜਾ ਹੁੰਦਾ ਹੈ। ਆਪਣੇ ਨੌਜਵਾਨ ਪੁੱਤ ਦੀ ਲਾਸ਼ ਤੇ ਪਰਿਵਾਰ ਦਾ ਹੱਕ ਤੱਕ ਵੀ ਨਹੀਂ ਜਤਾਉਣਾ ਚਾਹੁੰਦਾ। ਉਸਨੇ ਕਿਹਾ ਕਿ ਇਸ ਬਾਰੇ ਪਿੰਡ ਦੇ ਸਰਪੰਚ ਅਵਤਾਰ ਸਿੰਘ ਬਿੱਲਾ ਨੇ ਲੋਕਾਂ ਦੀ ਸਲਾਹ ਨਾਲ ਅਗਲੀ ਕਾਰਵਾਈ ਜਿਹੜੀ ਹੈ ਉਹ ਜ਼ਰੂਰ ਕਰਨਗੇ। ਤੇ ਬਲਜਿੰਦਰ ਸਿੰਘ ਨੇ ਕਿਹਾ ਕਿ ਪਰਿਵਾਰ ਨੇ ਤਾਂ ਉਸ ਨੂੰ ਕਈ ਸਾਲਾਂ ਤੋਂ ਬੇਦਖਲ ਕੀਤਾ ਹੋਇਆ ਸੀ। ਪਿੰਡ ਦੇ ਸਰਪੰਚ ਅਵਤਾਰ ਸਿੰਘ ਬਿੱਲਾ ਨੇ ਕਿਹਾ ਕਿ ਜਗਰੂਪ ਸਿੰਘ ਜਵਾਨੀ ਵਿੱਚ ਪੈਰ ਧਰਦਿਆਂ ਹੀ ਨਸ਼ਿਆਂ ਦੀ ਦਲਦਲ ਵਿੱਚ ਜਾ ਫਸਿਆ ਸੀ ਤੇ ਜਿਉਂ ਹੀ ਪਰਿਵਾਰ ਨੇ ਉਸ ਨੂੰ ਨਸ਼ੇ ਲੈਣ ਲਈ ਪੈਸੇ ਦੇਣ ਤੋਂ ਇਨਕਾਰ ਕੀਤਾ ਤਾਂ ਉਹ ਲੁੱਟਾਂ ਖੋਹਾਂ, ਝਪਟਮਾਰੀ ਦੀਆਂ ਵਾਰਦਾਤਾਂ ਵੱਲ ਮੁੜ ਗਿਆ ਸੀ। ਆਸ-ਪਾਸ ਦੀਆਂ ਸੜਕਾਂ ਤੇ ਆਉਂਦੇ ਜਾਂਦਿਆਂ ਨੂੰ ਲੁੱਟਿਆ ਕਰਦਾ ਸੀ। ਜਦੋਂ 2 ਸਾਲ ਪਹਿਲਾਂ ਰੂਪਾ ਜੇਲ੍ਹ ਵਿੱਚੋਂ ਰਿਹਾ ਹੋ ਕੇ ਆਇਆ ਤਾਂ ਉਹ ਲੁੱਟਾਂ ਖੋਹਾਂ ਤੋਂ ਅੱਗੇ ਹੋਰ ਮਾਰ ਧਾੜਾਂ ਦੀਆਂ ਗੱਲਾਂ ਕਰਨ ਲੱਗ ਪਿਆ ਸੀ। ਜੇਲ੍ਹ ਵਿੱਚ ਉਸਦਾ ਗੈਂਗਸਟਰ ਨਾਲ ਸੰਪਰਕ ਹੋ ਗਿਆ ਸੀ, ਜਿਸ ਕਰਕੇ ਉਹ ਪਿੰਡ ਨਹੀਂ ਰਹਿੰਦਾ ਸੀ। ਰੂਪਾ 5 ਮਹੀਨੇ ਪਹਿਲਾਂ ਆਪਣੇ ਛੋਟੇ ਭਰਾ ਰਣਜੋਧ ਸਿੰਘ ਦੇ ਵਿਆਹ ਤੇ ਵੀ ਨਹੀਂ ਆਇਆ ਸੀ। ਇਹ ਗੱਲ ਬਲਜਿੰਦਰ ਸਿੰਘ ਦੇ ਵੱਲੋਂ ਸਾਫ਼ ਕਰ ਦਿੱਤੀ ਗਈ ਹੈ। ਤੇ ਮੰਨੂ ਕੁੱਸਾ ਦੀ ਗੱਲ ਕਰੀਏ, ਮੰਨੂ ਕੁੱਸਾ ਦੇ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਹੈ ਕਿ ਮੰਨੂ ਕੁੱਸਾ ਬਹੁਤ ਹੀ ਚੰਗਾ ਇਨਸਾਨ ਸੀ। ਪਿੰਡ ਦੇ ਲੋਕਾਂ ਨੇ ਵੀ ਦੱਸਿਆ ਕਿ ਕੁਝ ਗਲਤ ਲੋਕਾਂ ਦੇ ਹੱਥੇ ਚੜ੍ਹਨ ਦੇ ਨਾਲ ਉਹ ਨੌਜਵਾਨ ਮਾਰਗ ਤੋਂ ਭਟਕ ਗਿਆ, ਇਹ ਕਾਰਨ ਰਿਹਾ ਹੈ। ਜਿਸ ਤਰ੍ਹਾਂ ਕਿ ਇਹ ਲੋਕ ਇੱਥੋਂ ਪਾਕਿਸਤਾਨ ਭੱਜਣ ਦੀ ਤਿਆਰੀ ਦੇ ਵਿੱਚ ਸੀ। ਹਰਿੰਦਰ ਰਿੰਦਾ ਦਾ ਨਾਮ ਸਾਹਮਣੇ ਆ ਰਿਹਾ ਹੈ। ਦਰਅਸਲ ਗੋਲਡੀ ਬਰਾੜ ਨੂੰ ਜਲਦੀ ਤੋਂ ਜਲਦੀ ਚੱਕਣ ਦੀ ਗੱਲ ਹੋ ਰਹੀ ਹੈ। Punjab Police ਨੇ ਆਪਣੀ ਕਾਰਵਾਈ ਜਿਹੜੀ ਹੈ ਜਲਦੀ ਤੇਜ਼ ਕਰ ਦਿੱਤੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।